ਸੁਣੋ ਜੀ, ਅੱਜ ਮੈਂ ਤੁਹਾਨੂੰ ਇੱਕ ਅਜਿਹੇ ਸੂਰਮੇ ਦੀ ਕਹਾਣੀ ਸੁਣਾਉਣਾ ਹਾਂ ਜਿਸ ਨੇ ਮੁਗਲ ਸਲਤਨਤ ਦੇ ਦਿਲ ਵਿੱਚ ਜਾ ਕੇ ਨਿਸ਼ਾਨ ਸਾਹਿਬ ਲਹਿਰਾਇਆ ਸੀ। ਬਾਬਾ ਬਘੇਲ ਸਿੰਘ ਧਾਲੀਵਾਲ, ਇੱਕ ਨਾਮ ਜੋ ਦਿੱਲੀ ਦੇ ਲਾਲ ਕਿਲੇ ਵਿੱਚ ਗੂੰਜਿਆ ਅਤੇ ਮੁਗਲ ਬਾਦਸ਼ਾਹ ਨੂੰ ਸਮਝੌਤਾ ਕਰਨ ਤੇ ਮਜਬੂਰ ਕਰ ਦਿੱਤਾ। ਇਹ ਕਹਾਣੀ ਸਿਰਫ ਜੰਗ ਦੀ ਨਹੀਂ, ਬਲਕਿ ਇੱਕ ਅਜਿਹੇ ਰਾਜ ਦੀ ਹੈ ਜੋ ਪੰਜਾਬ ਤੋਂ ਸ਼ੁਰੂ ਹੋ ਕੇ ਦਿੱਲੀ ਤੱਕ ਫੈਲਿਆ ਅਤੇ ਜਿੱਥੇ ਸਿੱਖ ਫੌਜਾਂ ਨੇ ਨਾ ਸਿਰਫ ਜਿੱਤ ਹਾਸਲ ਕੀਤੀ, ਬਲਕਿ ਗੁਰਦੁਆਰੇ ਵੀ ਬਣਾਏ। ਸਾਲ 1758 ਵਿੱਚ ਜਦੋਂ ਅਦੀਨਾ ਬੇਗ ਖਾਨ ਦੀ ਮੌਤ ਹੋਈ, ਤਾਂ ਸਿੱਖ ਸਰਦਾਰਾਂ ਨੇ ਆਪਣੇ ਇਲਾਕੇ ਫੈਲਾਉਣੇ ਸ਼ੁਰੂ ਕਰ ਦਿੱਤੇ। ਬਾਬਾ ਬਘੇਲ ਸਿੰਘ ਨੇ ਹੁਸ਼ਿਆਰਪੁਰ ਜ਼ਿਲ੍ਹੇ ਦਾ ਵੱਡਾ ਹਿੱਸਾ ਅਤੇ ਜਲੰਧਰ ਦੁਆਬਾ ਦਾ ਲਗਭਗ ਚੌਥਾਈ ਹਿੱਸਾ ਆਪਣੇ ਕਬਜ਼ੇ ਵਿੱਚ ਲੈ ਲਿਆ। ਹਰਿਆਣਾ ਵਿੱਚ ਹੁਸ਼ਿਆਰਪੁਰ ਤੋਂ 12 ਕਿਲੋਮੀਟਰ ਪੱਛਮ ਵਿੱਚ ਉਸਨੇ ਆਪਣਾ ਮੁੱਖ ਹੈੱਡਕੁਆਰਟਰ ਬਣਾਇਆ। ਇੱਥੇ ਇੱਕ ਦਿਲਚਸਪ ਗੱਲ ਇਹ ਹੈ ਕਿ ਉਸਨੇ ਆਪਣੀ ਪਤਨੀ ਰੂਪ ਕੰਵਰ ਨੂੰ ਇਸ ਇਲਾਕੇ ਦੀ ਪ੍ਰਸ਼ਾਸਨਿਕ ਜ਼ਿੰਮੇਵਾਰੀ ਸੌਂਪੀ ਅਤੇ ਉਹ ਬਹੁਤ ਹੀ ਕੁਸ਼ਲਤਾ ਨਾਲ ਰਾਜ ਚਲਾਉਂਦੀ ਸੀ। ਸਾਲ 1764 ਵਿੱਚ ਸਰਹੰਦ ਦੀ ਜਿੱਤ ਤੋਂ ਬਾਅਦ ਬਾਬਾ ਬਘੇਲ ਸਿੰਘ ਨੇ ਆਪਣੇ ਇਲਾਕੇ ਹੋਰ ਵੀ ਵਧਾਏ। ਉਸਨੇ ਛਲੌਂਦੀ, ਜਮੈਤਗੜ੍ਹ, ਖੁਰਦੀਨ ਅਤੇ ਕਿੰਨੌਰੀ ਉੱਤੇ ਕਬਜ਼ਾ ਕਰ ਲਿਆ। ਕਰਨਾਲ ਤੋਂ 30 ਕਿਲੋਮੀਟਰ ਦੂਰ ਜਗਾਧਰੀ ਰੋਡ ਉੱਤੇ ਛਲੌਂਦੀ ਵਿੱਚ ਉਸਨੇ ਆਪਣਾ ਦੂਜਾ ਹੈੱਡਕੁਆਰਟਰ ਬਣਾਇਆ। ਇੱਥੇ ਉਸ ਦੀ ਦੂਜੀ ਪਤਨੀ ਰਾਮ ਕੰਵਰ ਪ੍ਰਸ਼ਾਸਨ ਸੰਭਾਲਦੀ ਸੀ ਅਤੇ ਤੀਜੀ ਪਤਨੀ ਰਤਨ ਕੌਰ ਕਲਾਵਰ ਦਾ ਪ੍ਰਬੰਧ ਕਰਦੀ ਸੀ। ਇਹ ਦੇਖੋ ਕਿੰਨੀ ਸਮਝਦਾਰੀ ਦੀ ਗੱਲ ਹੈ। ਜਦੋਂ ਉਸ ਦੀਆਂ ਪਤਨੀਆਂ ਘਰੇਲੂ ਪ੍ਰਸ਼ਾਸਨ ਸੰਭਾਲ ਰਹੀਆਂ ਸਨ, ਤਾਂ ਬਾਬਾ ਬਘੇਲ ਸਿੰਘ ਬਾਹਰੀ ਮਾਮਲਿਆਂ ਤੇ ਫੌਜੀ ਮੁਹਿੰਮਾਂ ਉੱਤੇ ਧਿਆਨ ਦੇ ਸਕਦਾ ਸੀ।
ਪਰ ਇਹ ਤਾਂ ਸਿਰਫ ਸ਼ੁਰੂਆਤ ਸੀ। ਕਰੋੜ ਸਿੰਘੀਆ ਮਿਸਲ ਦੇ ਮੁਖੀ ਵਜੋਂ ਬਾਬਾ ਬਘੇਲ ਸਿੰਘ ਨੇ ਅੰਬਾਲਾ, ਕਰਨਾਲ, ਹਿਸਾਰ, ਰੋਹਤਕ ਅਤੇ ਚੰਡੀਗੜ੍ਹ ਦੇ ਇਲਾਕਿਆਂ ਉੱਤੇ ਆਪਣਾ ਅਧਿਕਾਰ ਘੋਸ਼ਿਤ ਕੀਤਾ। ਇਹ ਸਿਰਫ ਇੱਕ ਸਰਦਾਰ ਦੀ ਗੱਲ ਨਹੀਂ ਸੀ ਜੋ ਆਪਣਾ ਇਲਾਕਾ ਵਧਾ ਰਿਹਾ ਸੀ। ਇਹ ਇੱਕ ਰਣਨੀਤਿਕ ਮਾਸਟਰਮਾਈਂਡ ਸੀ ਜੋ ਯਮੁਨਾ ਅਤੇ ਸਿੰਧੂ ਦਰਿਆਵਾਂ ਦੇ ਵਿਚਕਾਰ ਦੇ ਸਾਰੇ ਇਲਾਕੇ ਨੂੰ ਸਿੱਖ ਰਾਜ ਹੇਠ ਲਿਆਉਣ ਦਾ ਸੁਪਨਾ ਦੇਖ ਰਿਹਾ ਸੀ। ਫਿਰ ਆਈ ਸਾਲ 1764 ਦੀ ਉਹ ਮਸ਼ਹੂਰ ਮੁਹਿੰਮ, ਜਦੋਂ ਬਾਬਾ ਬਘੇਲ ਸਿੰਘ ਤੇ ਜੱਸਾ ਸਿੰਘ ਅਹਲੂਵਾਲੀਆ ਨੇ 40,000 ਦੀ ਫੌਜ ਨਾਲ ਯਮੁਨਾ ਪਾਰ ਕੀਤਾ। ਫਰਵਰੀ ਵਿੱਚ ਉਹਨਾਂ ਨੇ ਸਹਾਰਨਪੁਰ ਉੱਤੇ ਹਮਲਾ ਕੀਤਾ ਅਤੇ ਸਹਾਰਨਪੁਰ, ਮੁਜ਼ੱਫਰਨਗਰ ਅਤੇ ਮੇਰਠ ਦੇ ਜ਼ਿਲ੍ਹਿਆਂ ਨੂੰ ਤਬਾਹ ਕਰ ਦਿੱਤਾ। ਨਜੀਬ ਉਦ ਦੌਲਾ, ਜੋ ਰੋਹਿਲਾ ਸਰਦਾਰ ਸੀ, ਉਸ ਨੂੰ 11 ਲੱਖ ਰੁਪਏ ਦਾ ਨਜ਼ਰਾਨਾ ਦੇਣਾ ਪਿਆ। ਸੋਚੋ ਜੀ, ਉਸ ਜ਼ਮਾਨੇ ਵਿੱਚ 11 ਲੱਖ ਰੁਪਏ ਕਿੰਨੀ ਵੱਡੀ ਰਕਮ ਹੋਵੇਗੀ। ਸਾਲ 1775 ਵਿੱਚ ਅਪ੍ਰੈਲ ਮਹੀਨੇ ਵਿੱਚ ਬਾਬਾ ਬਘੇਲ ਸਿੰਘ ਨੇ ਰਾਏ ਸਿੰਘ ਭੰਗੀ ਅਤੇ ਤਾਰਾ ਸਿੰਘ ਘੈਬਾ ਨਾਲ ਮਿਲ ਕੇ ਦੁਬਾਰਾ ਯਮੁਨਾ ਪਾਰ ਕੀਤਾ। ਇਸ ਵਾਰ ਉਹਨਾਂ ਦਾ ਨਿਸ਼ਾਨਾ ਜ਼ਬੀਤਾ ਖਾਨ ਸੀ, ਜੋ ਨਜੀਬ ਉਦ ਦੌਲਾ ਦਾ ਪੁੱਤਰ ਅਤੇ ਉੱਤਰਾਧਿਕਾਰੀ ਸੀ। ਜ਼ਬੀਤਾ ਖਾਨ ਇੰਨਾ ਘਬਰਾ ਗਿਆ ਕਿ ਉਸਨੇ ਬਾਬਾ ਬਘੇਲ ਸਿੰਘ ਨੂੰ ਵੱਡੀ ਰਕਮ ਦੀ ਪੇਸ਼ਕਸ਼ ਕੀਤੀ ਅਤੇ ਮਿਲ ਕੇ ਸ਼ਾਹੀ ਜ਼ਮੀਨਾਂ ਨੂੰ ਲੁੱਟਣ ਦਾ ਪ੍ਰਸਤਾਵ ਰੱਖਿਆ। ਇਹ ਦੇਖੋ ਕਿ ਕਿਵੇਂ ਸਿੱਖ ਫੌਜਾਂ ਦਾ ਡਰ ਦੁਸ਼ਮਣਾਂ ਨੂੰ ਦੋਸਤ ਬਣਾਉਣ ਤੇ ਮਜਬੂਰ ਕਰ ਰਿਹਾ ਸੀ।
ਮਾਰਚ 1776 ਵਿੱਚ ਮੁਜ਼ੱਫਰਨਗਰ ਨੇੜੇ ਬਾਬਾ ਬਘੇਲ ਸਿੰਘ ਦੀਆਂ ਫੌਜਾਂ ਨੇ ਸ਼ਾਹੀ ਮੁਗਲ ਫੌਜ ਨੂੰ ਹਰਾ ਦਿੱਤਾ। ਇਸ ਜਿੱਤ ਤੋਂ ਬਾਅਦ ਪੂਰਾ ਯਮੁਨਾ ਗੰਗਾ ਦੁਆਬ ਸਿੱਖਾਂ ਦੇ ਰਹਿਮੋ ਕਰਮ ਤੇ ਆ ਗਿਆ। ਉਹਨਾਂ ਨੇ ਰਾਖੀ ਸਿਸਟਮ ਲਾਗੂ ਕੀਤਾ, ਮਤਲਬ ਸੁਰੱਖਿਆ ਦੇ ਬਦਲੇ ਟੈਕਸ। ਇਹ ਸਿਰਫ ਲੁੱਟ-ਖਸੁੱਟ ਨਹੀਂ ਸੀ, ਬਲਕਿ ਇੱਕ ਵਿਵਸਥਿਤ ਪ੍ਰਸ਼ਾਸਨਿਕ ਪ੍ਰਣਾਲੀ ਸੀ, ਜਿੱਥੇ ਲੋਕਾਂ ਨੂੰ ਸੁਰੱਖਿਆ ਮਿਲਦੀ ਸੀ ਅਤੇ ਸਿੱਖ ਸਰਦਾਰ ਆਪਣੇ ਇਲਾਕੇ ਦੀ ਜ਼ਿੰਮੇਵਾਰੀ ਲੈਂਦੇ ਸਨ। ਫਿਰ ਬਾਬਾ ਬਘੇਲ ਸਿੰਘ ਨੇ ਆਪਣੀਆਂ ਫੌਜਾਂ ਨੂੰ ਹੋਰ ਦੱਖਣ ਵੱਲ ਲੈ ਗਿਆ। ਉਹਨਾਂ ਨੇ ਅਲੀਗੜ੍ਹ, ਹਾਥਰਸ, ਟੁੰਡਲਾ ਤੇ ਸ਼ਿਕੋਹਾਬਾਦ ਤੇ ਹਮਲਾ ਕੀਤਾ। ਦਿੱਲੀ ਤੋਂ 126 ਕਿਲੋਮੀਟਰ ਦੂਰ ਅਲੀਗੜ੍ਹ, 156 ਕਿਲੋਮੀਟਰ ਦੂਰ ਹਾਥਰਸ, 204 ਕਿਲੋਮੀਟਰ ਦੂਰ ਟੁੰਡਲਾ ਅਤੇ 241 ਕਿਲੋਮੀਟਰ ਦੂਰ ਸ਼ਿਕੋਹਾਬਾਦ। ਹਰ ਸ਼ਹਿਰ ਤੋਂ ਉਹਨਾਂ ਨੇ ਦੌਲਤ ਇਕੱਠੀ ਕੀਤੀ। ਸੋਨੇ ਦੇ ਗਹਿਣੇ ਅਤੇ ਹੀਰੇ ਜਵਾਹਰਾਤ ਦੀ ਵੱਡੀ ਮਾਤਰਾ ਬਾਬਾ ਬਘੇਲ ਸਿੰਘ ਦੇ ਹੱਥ ਲੱਗੀ। ਪਰ ਇੱਥੇ ਇੱਕ ਖਾਸ ਗੱਲ ਇਹ ਹੈ ਕਿ ਇਹ ਸਾਰਾ ਪੈਸਾ ਅੰਮ੍ਰਿਤਸਰ ਦੇ ਸ੍ਰੀ ਹਰਿਮੰਦਰ ਸਾਹਿਬ ਦੇ ਸੁਧਾਰ ਲਈ ਭੇਜਿਆ ਜਾਂਦਾ ਸੀ। ਅਤੇ ਫਿਰ ਆਈ ਉਹ ਇਤਿਹਾਸਿਕ ਘੜੀ, ਮਾਰਚ 11, 1783। ਇਸ ਦਿਨ ਬਾਬਾ ਬਘੇਲ ਸਿੰਘ ਅਤੇ ਜੱਸਾ ਸਿੰਘ ਅਹਲੂਵਾਲੀਆ ਦੀ ਅਗਵਾਈ ਵਿੱਚ ਸਿੱਖ ਫੌਜਾਂ ਨੇ ਦਿੱਲੀ ਦੇ ਲਾਲ ਕਿਲੇ ਵਿੱਚ ਦਾਖਲਾ ਮਾਰਿਆ ਅਤੇ ਦੀਵਾਨੇ ਆਮ ਉੱਤੇ ਕਬਜ਼ਾ ਕਰ ਲਿਆ। ਮੁਗਲ ਬਾਦਸ਼ਾਹ ਸ਼ਾਹ ਆਲਮ ਦੂਜੇ ਕੋਲ ਸਮਰਪਣ ਕਰਨ ਤੋਂ ਸਿਵਾ ਕੋਈ ਚਾਰਾ ਨਹੀਂ ਸੀ। ਇਹ ਸਿਰਫ ਇੱਕ ਫੌਜੀ ਜਿੱਤ ਨਹੀਂ ਸੀ, ਇਹ ਤਾਂ ਇੱਕ ਰਾਜਨੀਤਿਕ ਮਾਸਟਰ ਸਟ੍ਰੋਕ ਸੀ।
ਸਮਝੌਤੇ ਦੀਆਂ ਸ਼ਰਤਾਂ ਦੇਖੋ ਤਾਂ ਪਤਾ ਲੱਗਦਾ ਹੈ ਕਿ ਬਾਬਾ ਬਘੇਲ ਸਿੰਘ ਸਿਰਫ ਇੱਕ ਯੋਧਾ ਹੀ ਨਹੀਂ, ਬਲਕਿ ਇੱਕ ਕੁਸ਼ਲ ਰਾਜਨੀਤਿਕ ਵਿਚਾਰਕ ਵੀ ਸੀ। ਦਲ ਖਾਲਸਾ ਦਿੱਲੀ ਤੋਂ ਵਾਪਸ ਚਲੀ ਜਾਵੇਗੀ, ਪਰ ਬਾਬਾ ਬਘੇਲ ਸਿੰਘ 4000 ਸਿਪਾਹੀਆਂ ਨਾਲ ਰਾਜਧਾਨੀ ਵਿੱਚ ਰਹੇਗਾ। ਉਹ ਸ਼ਹਿਰ ਵਿੱਚ ਕਾਨੂੰਨ ਵਿਵਸਥਾ ਬਣਾਈ ਰੱਖਣ ਅਤੇ ਟੈਕਸ ਇਕੱਠਾ ਕਰਨ ਦਾ ਜ਼ਿੰਮੇਵਾਰ ਹੋਵੇਗਾ। ਸਬਜ਼ੀ ਮੰਡੀ ਵਿੱਚ ਉਸ ਦਾ ਕੈਂਪ ਹੋਵੇਗਾ ਅਤੇ ਚਾਂਦਨੀ ਚੌਕ ਦੇ ਪੁਲਿਸ ਸਟੇਸ਼ਨ ਦੀ ਜ਼ਿੰਮੇਵਾਰੀ ਉਸ ਦੀ ਹੋਵੇਗੀ। ਸਭ ਤੋਂ ਦਿਲਚਸਪ ਗੱਲ ਇਹ ਸੀ ਕਿ ਬਾਬਾ ਬਘੇਲ ਸਿੰਘ ਨੂੰ ਦਿੱਲੀ ਦੀਆਂ ਸਾਰੀਆਂ ਆਕਟਰਾਈ ਡਿਊਟੀਆਂ ਅਤੇ ਟੈਕਸਾਂ ਦਾ 6 ਆਨੇ ਪ੍ਰਤੀ ਰੁਪਇਆ ਮਿਲਣਾ ਸੀ, ਮਤਲਬ 37.5%। ਇਹ ਸਿਰਫ ਇੱਕ ਨਜ਼ਰਾਨਾ ਨਹੀਂ ਸੀ, ਬਲਕਿ ਸ਼ਾਂਤੀ ਬਣਾਈ ਰੱਖਣ ਦੇ ਖਰਚੇ ਦੇ ਤੌਰ ਤੇ ਇੱਕ ਨਿਯਮਿਤ ਆਮਦਨ ਸੀ। ਪਰ ਸਭ ਤੋਂ ਮਹੱਤਵਪੂਰਨ ਸ਼ਰਤ ਇਹ ਸੀ ਕਿ ਬਾਬਾ ਬਘੇਲ ਸਿੰਘ ਨੂੰ ਸਿੱਖਾਂ ਦੇ ਪਵਿੱਤਰ ਸਥਾਨਾਂ ਤੇ ਸੱਤ ਗੁਰਦੁਆਰੇ ਬਣਾਉਣ ਦੀ ਇਜਾਜ਼ਤ ਮਿਲੀ ਅਤੇ ਇਹ ਕੰਮ ਇੱਕ ਸਾਲ ਦੇ ਅੰਦਰ ਪੂਰਾ ਕਰਨਾ ਸੀ। ਅਤੇ ਫਿਰ ਸ਼ੁਰੂ ਹੋਇਆ ਇੱਕ ਅਜਿਹਾ ਕੰਮ ਜੋ ਅੱਜ ਤੱਕ ਦਿੱਲੀ ਵਿੱਚ ਬਾਬਾ ਬਘੇਲ ਸਿੰਘ ਦੀ ਯਾਦ ਨੂੰ ਜਿਉਂਦਾ ਰੱਖੇ ਹੋਏ ਹੈ। ਅਪ੍ਰੈਲ ਤੋਂ ਦਸੰਬਰ 1783 ਤੱਕ ਸਿਰਫ 8 ਮਹੀਨਿਆਂ ਵਿੱਚ ਉਸਨੇ ਸਿੱਖ ਇਤਿਹਾਸ ਨਾਲ ਜੁੜੇ ਸੱਤ ਸਥਾਨਾਂ ਦੀ ਪਛਾਣ ਕੀਤੀ ਅਤੇ ਉੱਥੇ ਗੁਰਦੁਆਰੇ ਬਣਵਾਏ। ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਸਥਾਨ ਹੈ, ਗੁਰਦੁਆਰਾ ਰਕਾਬਗੰਜ ਸਾਹਿਬ, ਗੁਰਦੁਆਰਾ ਬੰਗਲਾ ਸਾਹਿਬ। ਇਹ ਸਾਰੇ ਗੁਰਦੁਆਰੇ ਅੱਜ ਵੀ ਦਿੱਲੀ ਵਿੱਚ ਸਿੱਖ ਧਰਮ ਦੇ ਮਹੱਤਵਪੂਰਨ ਕੇਂਦਰ ਹਨ। ਇਹ ਸਿਰਫ ਧਾਰਮਿਕ ਇਮਾਰਤਾਂ ਦਾ ਨਿਰਮਾਣ ਨਹੀਂ ਸੀ, ਇਹ ਇੱਕ ਰਾਜਨੀਤਿਕ ਬਿਆਨ ਸੀ। ਮੁਗਲ ਰਾਜਧਾਨੀ ਦੇ ਦਿਲ ਵਿੱਚ ਸਿੱਖ ਗੁਰਦੁਆਰੇ ਬਣਾ ਕੇ ਬਾਬਾ ਬਘੇਲ ਸਿੰਘ ਨੇ ਇਹ ਸਾਫ਼ ਕਰ ਦਿੱਤਾ ਕਿ ਸਿੱਖ ਸਿਰਫ ਜਿੱਤਣ ਵਾਲੇ ਨਹੀਂ, ਬਲਕਿ ਇੱਥੇ ਰਹਿਣ ਵਾਲੇ ਵੀ ਹਨ। ਇਹ ਇੱਕ ਅਜਿਹਾ ਸੰਦੇਸ਼ ਸੀ ਜੋ ਸਦੀਆਂ ਤੱਕ ਗੂੰਜਦਾ ਰਹੇਗਾ।
9 ਮਹੀਨੇ ਤੱਕ ਬਾਬਾ ਬਘੇਲ ਸਿੰਘ ਨੇ ਦਿੱਲੀ ਵਿੱਚ ਸ਼ਾਂਤੀ ਅਤੇ ਵਿਵਸਥਾ ਬਣਾਈ ਰੱਖੀ। 10,000 ਘੋੜਸਵਾਰਾਂ ਨਾਲ ਉਸਨੇ ਸ਼ਹਿਰ ਅਤੇ ਇਸ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਗਸ਼ਤ ਲਗਾਈ। ਇਹ ਸਿਰਫ ਇੱਕ ਫੌਜੀ ਕਬਜ਼ਾ ਨਹੀਂ ਸੀ, ਇਹ ਇੱਕ ਪ੍ਰਸ਼ਾਸਨਿਕ ਪ੍ਰਬੰਧ ਸੀ ਜਿੱਥੇ ਲੋਕਾਂ ਦੀ ਸੁਰੱਖਿਆ ਅਤੇ ਸ਼ਾਂਤੀ ਦਾ ਪੂਰਾ ਖਿਆਲ ਰੱਖਿਆ ਜਾਂਦਾ ਸੀ। ਬਾਬਾ ਬਘੇਲ ਸਿੰਘ ਦੀ ਇਹ ਕਹਾਣੀ ਸਿਰਫ ਇੱਕ ਸੂਰਮੇ ਦੀ ਨਹੀਂ, ਬਲਕਿ ਇੱਕ ਅਜਿਹੇ ਵਿਜ਼ਨਰੀ ਦੀ ਹੈ ਜਿਸ ਨੇ ਸਿੱਖ ਰਾਜ ਦੇ ਸੁਪਨੇ ਨੂੰ ਹਕੀਕਤ ਬਣਾਇਆ। ਪੰਜਾਬ ਤੋਂ ਸ਼ੁਰੂ ਹੋ ਕੇ ਦਿੱਲੀ ਤੱਕ ਪਹੁੰਚਣਾ, ਮੁਗਲ ਬਾਦਸ਼ਾਹ ਨਾਲ ਸਮਝੌਤਾ ਕਰਨਾ ਅਤੇ ਫਿਰ ਗੁਰਦੁਆਰੇ ਬਣਾ ਕੇ ਸਿੱਖ ਧਰਮ ਦੀ ਮਜ਼ਬੂਤ ਬੁਨਿਆਦ ਰੱਖਣਾ, ਇਹ ਸਭ ਕੁਝ ਇੱਕ ਅਸਧਾਰਨ ਸੋਚ ਅਤੇ ਦੂਰਦਰਸ਼ੀ ਯੋਜਨਾ ਦਾ ਨਤੀਜਾ ਸੀ। ਅੱਜ ਜਦੋਂ ਅਸੀਂ ਦਿੱਲੀ ਦੇ ਗੁਰਦੁਆਰਿਆਂ ਵਿੱਚ ਮੱਥਾ ਟੇਕਦੇ ਹਾਂ, ਤਾਂ ਸਾਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਇਹ ਸਭ ਬਾਬਾ ਬਘੇਲ ਸਿੰਘ ਦੀ ਬਹਾਦਰੀ ਅਤੇ ਸੂਝ-ਬੂਝ ਦਾ ਨਤੀਜਾ ਹੈ। ਇੱਕ ਅਜਿਹੇ ਸੂਰਮੇ ਦਾ ਜਿਸ ਨੇ ਸਿਰਫ ਜੰਗ ਹੀ ਨਹੀਂ ਜਿੱਤੀ, ਬਲਕਿ ਇਤਿਹਾਸ ਵੀ ਬਣਾਇਆ।